ਨੇ ਮਹਾਪੁਰਸ਼ ਕੈਨੇਡਾ, ਤੇ ਉਸ ਵੇਲੇ ਬਚਨ ਕੀਤਾ, ਕਹਿਣ ਲੱਗੇ ਭੈਣ ਜੀ ਹੁਣ ਆਪਣਾ ਆਖਰੀ ਮੇਲਾ ਹੈ ਸਰੀਰਾਂ ਦਾ, ਅੱਗੇ ਇਕੱਠੇ ਹੋਵਾਂਗੇ। ਦੇਖੋ ਇਹ ਵੱਡੇ ਭੈਣ ਜੀ ਨੇ ਜਾ ਕੇ ਦੇਖਿਆ ਜਦੋਂ ਖੇਤ ਵਿੱਚ ਵੀ ਆ ਕੀ ਇੰਨੀ ਗਰਮੀ, ਹੁੱਸੜ ਹੁਮਸ ਤੇ ਸੱਪ ਆਲੇ ਦੁਆਲੇ। ਪਰ ਪਿਆਰਿਓ, ਮਹਾਪੁਰਸ਼ ਉਸ ਅਵਸਥਾ ਦੇ ਮਾਲਕ ਜਿਸ ਦੇ ਬਾਰੇ ਗੁਰਬਾਣੀ ਦਾ ਆ ਫਰਮਾਨ ਹੈ, ਗੁਰਮੁਖ ਅੰਤਰ ਸਹਿਜ ਹੈ, ਉਹ ਗੁਰਮੁਖ ਅੰਤਰ ਸਹਿਜ ਹੈ, ਮਨ ਚੜਿਆ ਦਸਵੇਂ ਆਕਾਸ, ਤਿੱਥੈ ਊਂਘ ਨ ਭੁੱਖ ਹੈ, ਤਿੱਥੈ ਊਂਘ ਨ ਭੁੱਖ ਹੈ, ਹਰ ਅੰਮ੍ਰਿਤ ਨਾਮ ਸੁਖ ਵਾਸ, ਨਾਨਕ ਦੁਖ ਸੁਖ ਵਿਆਪਤ ਨਹੀਂ, ਨਾਨਕ ਦੁਖ ਸੁਖ ਵਿਆਪਤ ਨਹੀਂ, ਜਿੱਥੇ ਆਤਮ ਰਾਮ ਪ੍ਰਗਾਸ, ਗੁਰਮੁਖ ਅੰਤਰ ਸਹਿਜ ਹੈ। ਗੁਰਮੁਖ ਅੰਤਰ ਸਹਿਜ ਹੈ, ਮਨ ਚੜਿਆ ਦਸਵੇਂ ਆਕਾਸ਼, ਤਿੱਥੈ ਊਂਘ ਨਾ ਭੁੱਖ ਹੈ, ਹਰ ਅੰਮ੍ਰਿਤ ਨਾਮ ਸੁਖ ਵਾਸ, ਨਾਨਕ ਦੁਖ ਸੁਖ ਵਿਆਪਤ ਨਹੀਂ, ਜਿੱਥੈ ਆਤਮ ਰਾਮ Parkash. ਦੇਸ਼ ਵਸਤੂ ਤੇ ਕਾਲ ਤਿੰਨਾਂ ਤੋਂ ਉੱਪਰ ਹੁੰਦੇ ਆ ਰੱਬ ਦੇ ਪਿਆਰੇ, ਜਿਸ ਉਸ ਮਾਲਕ ਨਾਲ ਜੁੜੇ ਹੁੰਦੇ ਆ। ਦੇਸ਼ ਦਾ ਮਤਲਬ ਕਿਹੜੀ ਜਗ੍ਹਾ ਹੈ ਜਿੱਥੇ ਬੈਠੇ ਆ, ਇਸ ਦੇ ਉੱਪਰ ਨੇ। ਕਾਲ ਸਮੇਂ ਦੀ ਕੋਈ ਗਿਣਤੀ ਮਿੰਤੀ ਨਹੀਂ। ਅਸੀਂ ਆਪਣੇ ਵੱਲ ਦੇਖੀਏ ਪਿਆਰਿਓ, ਜੇ ਅਸੀਂ ਨਾਮ ਜਪਦੇ ਥੱਕ ਜਾਂਦੇ ਆ ਤੇ ਅਜੇ ਪੜ੍ਹਨ ਨੂੰ ਜੀ ਨਹੀਂ ਕਰਦਾ, ਨਾਮ ਦੀ ਭੁੱਖ ਹੀ ਨਹੀਂ ਲੱਗੀ, ਬਿਮਾਰ ਹਾਂ, ਰੋਗੀ ਹਾਂ। ਸਾਨੂੰ ਨਾਮ ਦੀ ਕਦਰ ਨਹੀਂ ਪਿਆਰਿਓ, ਕਦਰ ਹੈ ਸੰਸਾਰੀ ਪਦਾਰਥਾਂ ਦੀ। ਜਿਨ੍ਹਾਂ ਨੂੰ ਕਦਰ ਹੈ ਉਹ ਤੇ ਕਹਿੰਦੇ ਆਖਾਂ ਜੀਵਾਂ ਵਿਸਰੈ ਮਰ ਜਾ। ਸਮੇਂ ਦਾ ਪਤਾ ਕੋਈ ਨਹੀਂ। ਵਸਤੂ ਦਾ ਮਤਲਬ ਇਹ ਜਿਹੜਾ ਸਰੀਰ ਹੈ, ਇਹ ਜਿਹੜੀ ਦੇਹ ਹੈ, ਇਸ ਤੋਂ ਉੱਪਰ ਗੁਰਮੁਖ ਅੰਤਰ ਸਹਿਜ ਹੈ, ਮਨ ਚੜਿਆ ਦਸਵੇਂ ਆਕਾਸ਼। ਇਹ ਗੱਲਾਂ ਬਾਤਾਂ ਨਾਲ ਨਹੀਂ, ਸਤਪੁਰਸ਼ਾਂ ਦੀਆਂ ਕਮਾਈਆਂ ਪਿਆਰਿਓ। ਰਾੜਾ ਸਾਲੇ ਮਹਾਪੁਰਸ਼ਾਂ ਨਾਲ ਜਦੋਂ ਪਹਿਲਾ ਮਿਲਾਪ ਹੋਇਆ ਸੀ ਤੇ ਤਾਂ ਹੀ ਉਹਨਾਂ ਨੇ ਕਿਹਾ ਸੀ ਅੱਜ ਇੱਕ ਸੁਹਾਗਣ ਦਾ ਸੁਹਾਗਣ ਨਾਲ ਮਿਲਾਪ ਹੋਇਆ। ਦੇਖੋ ਕਮਾਈ ਹੈ ਮਹਾਪੁਰਸ਼ਾਂ ਸਤ ਸਤਪੁਰਸ਼ਾਂ ਦੀ ਕਮਾਈ ਸਦਕਾ ਹੀ ਆ ਗੁਰੂ ਪਿਆਰੀਆਂ ਸੰਗਤਾਂ ਜੁੜੀਆਂ ਨੇ ਪਿਆਰਿਓ। ਅਰਦਾਸ ਤੋਂ ਪਹਿਲਾਂ ਕਿਸੇ ਪ੍ਰੇਮੀ ਨੇ ਕਿਹਾ ਸੀ ਮੇਰਾ ਨਾਂ ਲੈ ਕੇ, ਮੈਂ ਖਿਮਾ ਮੰਗਦਾ ਪਿਆਰਿਓ, ਇਹ ਮਹਾਪੁਰਸ਼ਾਂ ਦੀ ਕਮਾਈ ਹੈ, ਮੇਰੀ ਕਮਾਈ ਨਹੀਂ। ਸਾਡੇ ਤੇ ਤੇ ਉਹਨਾਂ ਨੇ ਕਿਰਪਾ ਕੀਤੀ ਹੈ, ਸਾਰੀ ਕਮਾਈਆਂ ਮਹਾਪੁਰਸ਼ਾਂ ਦੀਆਂ, ਉਹਨਾਂ ਦੀਆਂ ਕਮਾਈਆਂ ਆਪਾਂ ਸਾਰੇ ਖਾ ਰਹੇ ਹਾਂ, ਉਹਨਾਂ ਦੀਆਂ ਕਮਾਈਆਂ, ਉਹਨਾਂ ਦੀ ਬੰਦਗੀ, ਉਹਨਾਂ ਦੇ ਪਰਪਕਾਰ, ਉਹਨਾਂ ਦੀਆਂ ਕਮਾਈਆਂ। ਰਾਣਾ ਸਾਹਿਬ ਮਹਾਪੁਰਸ਼ਾਂ ਨੇ ਤਾਂ ਹੀ ਕਿਹਾ ਅੱਜ ਇੱਕ ਸੁਹਾਗਣ ਦਾ ਸੁਹਾਗਣ ਨਾਲ ਮਿਲਾਪ ਹੋਇਆ, ਉਹਨਾਂ ਦੀ ਰੀਸ ਕੌਣ ਕਰ ਸਕਦਾ? ਨਹੀਂ ਕੋਈ ਕਰ ਸਕਦਾ ਪਿਆਰ। ਰੀਸਾਂ ਕਰੇ ਤਨਾੜੀਆਂ ਜੋ ਸੇਵੇ ਦਰ ਖੜੀਆਂ। ਇਹ ਮਹਾਪੁਰਸ਼ ਕਮਾਈ ਵਾਲੇ ਮਹਾਪੁਰਸ਼ ਜਿੰਨੇ ਹੋਏ ਨੇ ਪਿਆਰਿਓ, ਰਾੜਾ ਸਾਹਿਬ ਵਾਲੇ ਮਹਾਪੁਰਸ਼ ਸੰਤ ਬਾਬਾ ਸੁੰਦਰ ਸਿੰਘ ਜੀ, ਸੰਤ ਬਾਬਾ ਅਤਰ ਸਿੰਘ ਜੀ ਮਸਤੂ ਵਾਲੇ, ਹੋਰ ਮਹਾਪੁਰਸ਼, ਇਹ ਕਮਾਈਆਂ ਨੇ ਮਹਾਪੁਰਸ਼ਾਂ ਦੀਆਂ। ਇੱਕ ਇੱਕ ਮਹਾਪੁਰਸ਼ ਦੀ ਕਮਾਈ ਕੀਤੀ ਹੋਈ ਕਿੰਨੀਆਂ ਬਰਕਤਾਂ ਨੇ। ਦਾਸ ਪਹਿਲਾਂ ਬੇਨਤੀ ਕਰ ਰਿਹਾ ਕਿ ਕੱਲ ਵਿਚਾਰ ਸੀ ਵੀ ਸ਼ਾਇਦ ਸੰਗਤ ਹਿਸਾਬ ਨਾਲ ਬਾਰਿਸ਼ ਪੈ ਰਹੀ ਹੈ, ਨਾਲੇ ਏਡਾ ਵੱਡਾ ਸਮਾਗਮ ਨਹੀਂ, ਪਰ ਦੇਖੋ ਔਰ ਇੱਧਰ ਸੰਗਤਾਂ ਵਾਸਤੇ ਇੰਨਾ ਚਾਅ ਹੈ ਸੇਵਾਦਾਰਾਂ ਨੂੰ ਵੀ ਮੈਂ ਗੁਰੂ ਕੀ ਸੰਗਤ ਜਿਹੜੀ ਆਉਣੀ ਹੈ ਇੱਥੇ, ਮੈਂ ਉਹਦੇ ਵਾਸਤੇ ਆਹ ਬਣਾਉਣਾ, ਕਿਸੇ ਨੂੰ ਮੈਂ ਆਹ ਬਣਾਉਣਾ, ਕਿਸੇ ਨੂੰ ਮੈਂ ਆਹ ਛਕਾਉਣਾ, ਉਹ ਪਦਾਰਥ ਹੀ ਨਹੀਂ ਗਿਣੇ ਜਾਂਦੇ। ਦੇਖੋ ਦਾਸ ਸਟੇਜ ਤੇ ਬੈਠਾ ਖਿਆਲ ਕਰ ਰਿਹਾ ਸੀ ਕਿ ਉੱਥੇ ਲੰਗਰ ਦੇ ਪਦਾਰਥ ਨਹੀਂ ਗਿਣੇ ਜਾਂਦੇ, ਇੱਥੇ ਮਹਾਂਪੁਰਸ਼ਾਂ ਦੇ ਜਥੇ ਨਹੀਂ ਗਿਣੇ ਜਾਂਦੇ। ਭਾਈ ਥੋੜ੍ਹੇ ਦਿਨ ਪਹਿਲਾਂ ਵਿਚਾਰ ਕੀਤੀ ਹੋਰ ਬਾਹਰੋਂ ਮਹਾਂਪੁਰਸ਼ ਜਥੇ ਲਿਆਈਏ, ਪਰ ਵਿਚਾਰ ਹੋਈ ਵੀ ਮਹਾਂਪੁਰਸ਼ਾਂ ਦੇ ਜਥੇ ਇੰਨੇ ਭਾਵੇਂ ਮਹੀਨਾ ਲਾ ਛੱਡੋ ਦਿਨ ਰਾਤ, ਇੰਨੇ ਜਥੇ ਹੋ ਤਿਆਰ ਹੋ ਰਹੇ ਆ। ਆ ਸਕੂਲ ਦੇ ਛੋਟੇ ਛੋਟੇ ਬੱਚਿਆਂ ਨੇ Kirtan ਕੀਤਾ ਕਮਾਲ ਦਾ, ਹੋਰ ਕਿੰਨਿਆਂ ਨੇ Kirtan ਕੀਤਾ, ਕਿੰਨੇ ਜਥੇ ਮੈਂ ਗਿਣਤੀ ਕਰਾਂ ਹੋਣੀ ਨਹੀਂ, ਔਰ ਸਾਰੇ ਜਥੇ ਥੋੜੇ ਇੱਥੇ ਆਏ ਆ। ਆ ਪੰਦਰਾਂ ਵੀਹ ਜਥੇ ਤੇ ਯੂਪੀ ਦੇ ਵਿੱਚ ਹੀ ਆ ਜਿਹੜੇ ਪ੍ਰਚਾਰ ਕਰ ਰਹੇ ਆ ਮਹਾਂਪੁਰਸ਼ਾਂ ਦਾ, ਕੋਈ katha ਕਰ ਰਿਹਾ, ਕੋਈ Kirtan ਕਰ ਰਿਹਾ, ਹੈਰਾਨ ਹੋ ਜਾਂਦਾ ਦੇਖਦੇ। ਬਾਹਰਲੇ ਦੇਸ਼ਾਂ ਵਿੱਚ ਕਿਤੇ ਬੀਬੀਆਂ ਕਿਤੇ ਭਾਈ, ਔਰ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਹੋ ਰਹੀ ਹੈ। ਔਰ ਲੰਗਰਾਂ ਵਿੱਚ ਇਹ ਮਹਾਂਪੁਰਸ਼ਾਂ ਦੀ ਕਮਾਈ ਹੈ, ਬਰਕਤ ਹੈ। ਆਮ ਪਤਾ ਕੀ ਹੁੰਦਾ, ਜੇ ਕਿਸੇ ਦੇ ਘਰ ਚਾਰ ਕੁ ਪ੍ਰਾਹੁਣੇ ਆ ਜਾਣ ਨਾ ਰਾਤ ਨੂੰ, ਧਿਆਨ ਦਿਓ ਜਰਾ, ਬੜੇ ਔਖੇ ਹੁੰਦੇ ਸਾਹਮਣੇ। ਅਸੀਂ ਚਾਹੁੰਦੇ ਹਾਂ ਵੀ ਪਤਾ ਲੱਗ ਜੇ ਵੀ ਕਿਤੇ ਦਿਨੇ ਕੱਲ੍ਹ ਨੂੰ ਰਹਿਣਾ ਤੇ ਨਹੀਂ ਇਹਨਾਂ ਨੇ, ਪਰ ਕਿਵੇਂ ਆਖੀਏ ਵੀ ਤੁਸੀਂ ਚਲੇ ਜਾਓ। ਫਿਰ ਅਸੀਂ ਢੰਗ ਪਤਾ ਕੀ ਵਰਤਨੇ ਆ, ਅਸੀਂ ਕਹਿੰਦੇ ਜੀ ਤੁਸੀਂ ਬੜੀ ਦੇਰ ਬਾਅਦ ਆਇਓ, ਹੁਣ ਦੋ ਚਾਰ ਦਿਨ ਰਹਿ ਕੇ ਜਾਇਓ, ਤਾਂ ਕਿ ਉਹ ਆਖੇ ਕਿ ਮੈਂ ਤਾਂ ਤੜਕੇ ਚਲੇ ਜਾਣਾ। ਗੱਲ ਤੇ ਇਹ ਹੁੰਦੀ ਹੈ ਵੀ ਦਸ ਵੀ ਸਵੇਰੇ ਜਾਣਾ ਹੀ ਕਿ ਨਹੀਂ, ਉੱਤੋਂ ਅਸੀਂ ਆਉਂਦੇ ਹਾਂ। ਇਹ ਸਾਡੇ ਸੁਭਾਅ ਬਣੇ ਆ ਕੁਦਰਤੀ, ਇਹ ਸੁਭਾਅ ਚ ਹੈ ਸਾਡੇ, ਹੈਂ ਬੜੀ ਦੇਰ ਬਾਅਦ ਆਇਓ। ਉਹ ਜੇ ਤੇ ਅਗਲਾ ਜਾਣ ਲੱਗੇ ਤੇ ਤਾਂ ਤੇ ਕਹੋ ਰਹੋ, ਅਜੇ ਉਹ ਰਾਤ ਆਇਆ, ਅਜੇ ਉਹਨੇ ਪ੍ਰਸ਼ਾਦਾ ਛਕਿਆ ਨਹੀਂ, ਆਪਾਂ ਉਹਨੂੰ ਪਹਿਲਾਂ ਹੀ ਪੁੱਛਣ ਡਏ ਆ ਵੀ ਜਾਣਾ ਕਦੋਂ ਹੀ, ਅਸਲੀ ਗੱਲ ਤੇ। ਪਰ ਇਹ ਗੁਰੂ ਨਾਨਕ ਦਾ ਘਰ ਹੈ, ਤੋਟ ਨਾ ਆ।